ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਰੋਜ਼ ਦੀ ਤਰ੍ਹਾਂ ਪਹਿਲਾਂ ਆਪਾਂ ਨਾਮ ਪੜ੍ਹਦੇ ਹਾਂ ਸਾਰਿਆਂ ਦੇ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ। ਤੇ ਪਹਿਲਾਂ ਆਪਾਂ ਨਾਮ ਪੜਾਂਗੇ, ਫਿਰ ਆਪਾਂ ਵੀਡੀਓ ਦੱਸਦੇ ਹਾਂ ਤੁਹਾਨੂੰ ਰੈਮੇਡੀ ਬਹੁਤ ਹੀ ਵਧੀਆ, ਤੇ ਉਹ ਵੀ ਕਿਸੇ ਦੀ ਰਿਕਵੈਸਟ ਤੇ ਹੀ ਆ। ਪਹਿਲਾਂ ਆਪਾਂ ਉਹਨਾਂ ਦਾ ਹੀ ਨਾਮ ਪੜ੍ਹਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਵੀਡੀਓ ਭੇਜੀ ਹੈ ਕਿ ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਪਤਲੀ ਆ, ਚਿਹਰੇ ਦੀ ਸਕਿਨ ਪਤਲੀ ਆ, ਤੇ ਆਪਾਂ ਉਸੇ ਤੇ ਅੱਜ ਵੀਡੀਓ ਬਣਾਵਾਂਗੇ। ਤੇ ਇਹ ਵਾਲੇ ਆਪਾਂ ਨੂੰ ਜ਼ਿਲ੍ਹਾ ਬਰਨਾਲੇ ਜ਼ਿਲ੍ਹੇ ਤੋਂ ਮੈਸੇਜ ਕੀਤਾ ਇਹਨਾਂ ਨੇ। ਇਹਨਾਂ ਦਾ ਕਾਫੀ ਦਿਨ ਹੋ ਗਏ ਕਮੈਂਟ ਆ ਰਿਹਾ ਸੀਗਾ ਕਿ ਸਾਨੂੰ ਦੱਸੋ, ਸਾਡੀ ਸਕਿਨ ਪਤਲੀ, ਸਕਿਨ ਬਾਰੇ ਦੱਸੋ, ਤੇ ਉਹ ਆਪਾਂ ਤੁਹਾਨੂੰ ਅੱਜ ਰੈਮੇਡੀ ਦੱਸਾਂਗੇ। ਤੇ ਪਹਿਲਾਂ ਆਪਾਂ ਕਮੈਂਟ ਪੜ੍ਹ ਲਈਏ। ਸਿੱਧੂ ਸੁੱਖ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਮਨਦੀਪ ਕੌਰ ਤਰਨ ਤਾਰਨ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਬਹੁਤ ਖੁਸ਼ੀ ਹੁੰਦੀ ਹੈ ਦੇਖੀਦਾ ਹੈ ਕਿ ਕਾਫੀ ਦੂਰੋਂ ਲੋਕ ਦੇਖਦੇ ਆ, ਸਾਰੇ ਪੰਜਾਬ ਦੇ ਵਿੱਚੋਂ ਹੀ ਮੈਸੇਜ ਆਉਂਦੇ ਆ ਆਪਾਂ ਨੂੰ, ਤੇ ਬਹੁਤ ਵਧੀਆ ਲੱਗਦਾ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਨਦੀਪ ਕੌਰ ਤਰਨ ਤਾਰਨ ਵਾਲੇ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਚੀਮਾ ਪਿੰਡ ਵਾਲੇ ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਨਾਮ ਲਿਖਿਆ ਕਰੋ, ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ, ਆਪਣਾ ਆਪਣੇ ਜ਼ਿਲ੍ਹੇ ਦਾ ਜਾਂ ਪਿੰਡ ਦਾ ਨਾਮ ਲਿਖਿਆ ਕਰੋ। ਫਿਰ ਕਈ ਵਾਰ ਐਂ ਹੋ ਜਾਂਦਾ ਨਾਮ ਸੇਮ ਹੋ ਜਾਂਦੇ ਹਨਾ, ਪਤਾ ਨਹੀਂ ਲੱਗਦਾ। ਜਦੋਂ ਆਪਾਂ ਪਿੰਡ ਦਾ ਨਾਮ ਬੋਲ ਦਿੰਨੇ ਆ ਤੇ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਹੀ ਨਾਮ ਬੋਲਿਆ ਹੈ। ਤੇ ਆ ਭੈਣ ਜੀ ਚੀਮਾ ਪਿੰਡ ਵਾਲੇ ਮਨਦੀਪ ਕੌਰ, ਇਹਨਾਂ ਦਾ ਤਾਂ ਨਾਮ ਮੈਨੂੰ ਵੈਸੇ ਪਿੰਡ ਦਾ ਵੀ ਯਾਦ ਹੋ ਗਿਆ, ਤੇ ਇਹ ਬਹੁਤ ਕਮੈਂਟ ਕਰਦੇ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਇਦਾਂ ਹੀ ਸਾਡੀਆਂ ਵੀਡੀਓ ਦੇਖਦੇ ਰਹੋ ਤੇ ਰੋਜ਼ ਕਮੈਂਟ ਕਰਦੇ ਰਹੋ। ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੀ ਡੇਲੀ ਮੈਸੇਜ ਕਰਦੇ ਹੋ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਖੁਸ਼ ਢਿੱਲੋਂ, ਬਹੁਤ ਬਹੁਤ ਧੰਨਵਾਦ। ਕਿਰਨਦੀਪ ਕੌਰ ਜਲਾਲਦੀਨ ਵਾਲਾ, ਰਾਏਕੋਟ ਲੁਧਿਆਣਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਡੇਲੀ ਮੈਸੇਜ ਆਉਂਦਾ ਹੈ, ਬਹੁਤ ਬਹੁਤ ਧੰਨਵਾਦ। ਪਬਜੀ ਬੈਨ, ਬਹੁਤ ਸੋਹਣਾ ਮੈਸੇਜ ਕੀਤਾ ਇਹਨਾਂ ਨੇ ਵੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਨਾਮ ਤੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਿਆ ਕਰੋ।
ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਇਹ ਹੁਣ ਦੋ ਹਰਪ੍ਰੀਤ ਦੇ ਆਪਾਂ ਨੂੰ ਕਮੈਂਟ ਆਉਂਦੇ ਆ, ਇੱਕ ਨਵੇਂ ਸ਼ਹਿਰ ਵਾਲੇ ਆ ਤੇ ਇੱਕ ਸ਼ਾਇਦ ਹਰਪ੍ਰੀਤ ਬਠਿੰਡੇ ਵਾਲੇ ਆ। ਤੇ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਪਲੀਜ਼ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਜੀਤੂ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਪ੍ਰਭਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ ਰਾਮਪੁਰਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੁਸੀਂ ਵੀ ਡੇਲੀ ਮੈਸੇਜ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਬਹੁਤ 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 ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ ਹੀ। ਵੀਡੀਓ ਦੇਖਦੇ ਹੋ ਤੁਸੀਂ, ਇੰਨਾ ਪਿਆਰ ਦਿੰਦੇ ਹੋ ਤੇ ਬਹੁਤ ਮਨ ਖੁਸ਼ ਹੁੰਦਾ ਏ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਤੇ ਚਲੋ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ ਤੇ ਉਮੀਦ ਕਰਦੇ ਆਂ ਕਿ ਅੱਗੇ ਵੀ ਵੀਡੀਓ ਤੇ ਤੁਸੀਂ ਇਦਾਂ ਹੀ ਕਮੈਂਟ ਕਰੋਗੇ ਤੇ ਆਪਾਂ ਅੱਗੇ ਤੁਹਾਡੇ ਨਾਮ ਜ਼ਰੂਰ ਬੋਲਾਂਗੇ। ਤੇ ਪਲੀਜ਼ ਆਪਦਾ ਔਰ ਆਪਦੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਤੇ ਚਲੋ ਜੀ, ਆਪਾਂ ਦੱਸਦੇ ਆਂ, ਜਿੱਦਾਂ ਕਿ ਚਿਹਰੇ ਦੀ ਸਕਿਨ ਆਪਣੀ ਪਤਲੀ ਹੋ ਜਾਂਦੀ ਹੈ ਨਾ, ਇਹਦੇ ਦੋ ਕੁ ਕਾਰਨ ਹੁੰਦੇ ਆ ਜ਼ਿਆਦਾ। ਜਿਹੜਾ ਆਪਾਂ ਚਲੋ ਹੈਲਥ ਪ੍ਰੋਬਲਮ ਤਾਂ ਆਪਾਂ ਕਹਿੰਦੇ ਵੀ ਡਾਕਟਰ ਕੋਲੇ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਕੀ ਆਪਣੀ ਹਨਾ ਹੈਲਥ ਦੇ ਵਿੱਚ ਚੱਲ ਰਿਹਾ ਏ। ਤੇ ਬਸ ਜਿਹੜੀ ਨਾਰਮਲੀ ਗੱਲ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਇੱਕ ਤਾਂ ਹੋ ਜਾਂਦਾ ਹੈ ਵੀ ਜਦੋਂ ਆਪਾਂ ਚਾਲੀ ਤੋਂ ਪਲੱਸ ਏਜ ਹੋ ਜਾਂਦੀ ਆ ਆਪਣੀ ਹਨਾ, ਚਾਲੀ ਪਲੱਸ ਹੋ ਜਾਂਦੀ ਆ, ਉਸ ਟਾਈਮ ਆਪਣੀ ਸਕਿਨ ਨਾ ਲੂਜ਼ ਹੋਣ ਲੱਗ ਜਾਂਦੀ ਤੇ ਆਪਾਂ ਨੂੰ ਐਂ ਲੱਗਦਾ ਵੀ ਸਕਿਨ ਪਤਲੀ ਹੋ ਗਈ ਆ। ਤੇ ਇੱਕ ਹੋ ਜਾਂਦਾ ਹੈ ਵੀ ਜਦੋਂ ਆਪਣੀ ਸਕਿਨ ਡਰਾਈ ਹੁੰਦੀ ਆ, ਕਈਆਂ ਦੀ ਛੋਟੀ ਉਮਰ ਦੇ ਵਿੱਚ ਹੀ ਸਕਿਨ ਬਹੁਤ ਜ਼ਿਆਦਾ ਨਾ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਆ। ਉਹਦਾ ਕੀ ਕਾਰਨ ਹੁੰਦਾ ਏ ਕਿ ਆਪਣੀ ਸਕਿਨ ਬਹੁਤ ਜ਼ਿਆਦਾ ਡਰਾਈ ਰਹਿੰਦੀ ਆ, ਉਹਦੇ ਕਰਕੇ ਆਪਣੀ ਸਕਿਨ ਪਤਲੀ ਹੋ ਜਾਂਦੀ ਹੈ ਤੇ ਲੂਜ਼ ਵੀ ਉਸੇ ਕਰਕੇ ਹੀ ਹੁੰਦੀ ਹੈ। ਜਦੋਂ ਆਪਣੀ ਸਕਿਨ ਡਰਾਈ ਰਹੂਗੀ ਨਾ, ਉਹ ਆਪਣੇ ਜਲਦੀ ਬੁਢੇਪਾ ਆਪਾਂ ਨੂੰ ਦਿਸਣ ਲੱਗ ਜੂਗਾ, ਕਿ ਐਂ ਲੱਗਣ ਲੱਗ ਜੂਗਾ ਕਿ ਉਮਰ ਜ਼ਿਆਦਾ ਲੱਗਦੀ ਆ। ਤੇ ਤੁਸੀਂ ਆਪਣੀ ਸਕਿਨ ਨੂੰ ਮੋਇਸਚਰਾਈਜ਼ ਜ਼ਰੂਰ ਰੱਖਿਆ ਕਰੋ। ਇਹ ਨਾ ਕਿਹਾ ਕਰੋ ਕਿ ਸਾਡੀ ਸਕਿਨ ਆਇਲੀ ਆ ਜਾਂ ਅਸੀਂ ਮੋਇਸਚਰਾਈਜ਼ਰ ਵਾਲੀ ਚੀਜ਼ ਕੋਈ ਨਹੀਂ ਲਗਾਣੀ। ਤੇ ਜ਼ਰੂਰ ਸਕਿਨ ਨੂੰ ਆਪਣੀ ਨੂੰ ਮੋਇਸਚਰਾਈਜ਼ ਰੱਖੋ ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਤੇ ਇਹ ਮੈਨੂੰ ਲੱਗਦਾ ਵੀ ਤੁਸੀਂ ਅੱਜ ਵਾਲੀ ਰੈਮੇਡੀ ਦੇਖੋਗੇ ਤੇ ਪਾਣੀ ਵੱਧ ਪੀਓ ਤੇ ਤੁਹਾਡੀ ਪ੍ਰੋਬਲਮ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਉਣ ਲੱਗ ਜਾਊਗਾ ਕਿ ਤੁਹਾਡਾ ਫੇਸ ਆ ਜਿਹੜਾ ਵਧੀਆ ਗਲੋ ਕਰਨ ਲੱਗ ਗਿਆ, ਸਕਿਨ ਤੁਹਾਡੀ ਟਾਈਟ ਹੋ ਗਈ ਆ। ਤੇ ਜਿਹੜੇ ਤੁਹਾਨੂੰ ਇਦਾਂ ਲੱਗਦਾ ਕਿ ਸਕਿਨ ਪਤਲੀ ਆ ਤੇ ਉਹ ਵੀ ਖਤਮ ਹੋ ਜਾਊਗੀ ਹੌਲੀ ਹੌਲੀ, ਪਰ ਫਰਕ ਤਾਂ ਹੌਲੀ ਹੌਲੀ ਪਊਗਾ। ਤੇ ਪਾਣੀ ਵੱਧ ਤੋਂ ਵੱਧ ਪੀਓ।
ਤੇ ਅੱਜ ਵਾਲੀ ਰੈਮੇਡੀ ਜਿਹੜੀ ਬਹੁਤ ਹੀ ਸੌਖੀ ਆ, ਕੋਈ ਔਖੀ ਨਹੀਂ, ਸਾਰੀਆਂ ਚੀਜ਼ਾਂ ਆਪਣੇ ਘਰੇ ਹੀ ਆਪਾਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਮਿਲ ਜਾਣਗੀਆਂ ਤੇ ਤੁਸੀਂ ਜ਼ਰੂਰ ਬਣਾ ਕੇ ਤੁਸੀਂ ਡੇਲੀ ਵੀ ਲਗਾ ਸਕਦੇ ਹੋ। ਜੇ ਤੁਸੀਂ ਡੇਲੀ ਨਹੀਂ, ਵੈਸੇ ਤਾਂ ਮੈਂ ਇਹੀ ਕਹੂੰਗੀ ਤੁਹਾਨੂੰ ਕਿ ਜਦੋਂ ਤੁਹਾਨੂੰ ਇੰਨੀ ਪ੍ਰੋਬਲਮ ਹੈਗੀ ਹੈ ਹਨਾ, ਆਪਾਂ ਨੂੰ ਬੁਰਾ ਲੱਗਦਾ ਹੈ ਕਿ ਮੇਰੀ ਸਕਿਨ ਜੀ ਵਧੀਆ ਨਹੀਂ ਲੱਗਦੀ, ਪਤਲੀ ਆ, ਡਰਾਈ ਆ, ਕੁਝ ਵੀ ਗਲੋ ਨਹੀਂ ਆਉਂਦਾ ਚਿਹਰੇ ਦੇ ਉੱਪਰ, ਤੇ ਫਿਰ ਉਸ ਤੋਂ ਵਧੀਆ ਹੈ ਕਿ ਆਪਾਂ ਸ਼ਾਮ ਨੂੰ ਸੌਣ ਤੋਂ ਪਹਿਲਾਂ ਆਪਾਂ ਇਹ ਵਾਲੀ ਰੈਮੇਡੀ ਜ਼ਰੂਰ ਲਗਾਓ ਰਾਤ ਨੂੰ ਤੁਸੀਂ। ਪਰ ਵੀਡੀਓ ਬਣਾਈ ਹੈ ਤੇ ਤੁਸੀਂ ਇਹ ਰੈਮੇਡੀ ਡੇਲੀ ਯੂਜ਼ ਕਰਨੀ ਹੈ ਤੇ ਪਾਣੀ ਵੱਧ ਤੋਂ ਵੱਧ ਪੀਣਾ ਹੈ। ਤੇ ਚਲੋ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਤਰੀਕੇ ਦੇ ਨਾਲ ਬਣੂਗੀ। ਆਪਾਂ ਮਲਾਈ, ਥੋੜੀ ਜਿਹੀ ਮਲਾਈ ਲੈ ਲਈ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਲਿਓ। ਮੈਂ ਜਸਟ ਥੋੜੀ ਜਿਹੀ ਮਲਾਈ ਪਾ ਲਈ ਇਹਦੇ ਵਿੱਚ, ਠੀਕ ਹੈ। ਤੇ ਆਹ aloe vera gel, aloe vera ਕਿਉਂਕਿ ਮਲਾਈ ਹੈ ਜਿਹੜੀ, ਇਹਦੇ ਵਿੱਚ ਵੀ ਮੋਇਸਚਰਾਈਜ਼ਰ ਵਧੀਆ ਹੁੰਦਾ ਹਨਾ, ਤੇ ਜਿਹੜਾ ਆ ਹੁੰਦਾ ਇਹ ਆਪਣੀ ਸਕਿਨ ਨੂੰ ਪਾਣੀ, ਜਿੱਦਾਂ ਆਪਾਂ ਕਹਿ ਦਿੰਨੇ ਆ ਕਿ ਪਾਣੀ ਬਹੁਤ ਜ਼ਿਆਦਾ ਹੁੰਦਾ ਐਲੋਵੀਰਾ ਦੇ ਵਿੱਚ। ਤੁਸੀਂ ਜਿਹੜਾ ਘਰੇ ਲੱਗਿਆ ਹੁੰਦਾ ਹੈ ਐਲੋਵੀਰਾ, ਕਈ ਵਾਰੀ ਆਪਣੇ ਘਰੇ ਪਲਾਂਟ ਲੱਗੇ ਹੁੰਦੇ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਬਾਜ਼ਾਰ ਵਾਲਾ ਵੀ ਕਰ ਸਕਦੇ ਹੋ। ਮੇਰੇ ਘਰੇ ਲੱਗਿਆ ਤਾਂ ਹੈਗਾ ਇਹ, ਪਰ ਮੈਂ ਤੋੜਿਆ ਨਹੀਂ। ਤੇ ਉਹਦਾ ਇਹ ਹੁੰਦਾ ਕਿ ਥੋੜਾ ਟਾਈਮ ਆਪਾਂ ਨੂੰ ਕੱਢ ਕੇ ਰੱਖਣਾ ਪੈਂਦਾ ਪਹਿਲਾਂ। ਇਹਦੇ ਵਿੱਚ ਆਪਾਂ ਐਲੋਵੀਰਾ ਜੈਲ ਪਾ ਲੈਣਾ, ਥੋੜਾ ਜਿਹਾ ਮਲਾਈ ਪਾਈ ਹੈ, ਐਲੋਵੀਰਾ ਜੈਲ ਪਾ ਲੈਣਾ। ਤੇ ਇਹਦੇ ਵਿੱਚ ਵੇਸਣ, ਆਪਾਂ ਵੇਸਣ ਦੇਖ ਲਓ ਵੀ ਆਪਾਂ ਕਦੋਂ ਦੇ ਆਪਾਂ ਵੀਡੀਓ ਬਣਾਉਣੇ ਆ ਤੇ ਆਪਣੇ ਕੋਲੇ ਵੇਸਣ ਖਤਮ ਨਹੀਂ ਹੋਇਆ, ਕਿਉਂਕਿ ਵੇਸਣ ਆ ਜਿਹੜਾ ਆਪਾਂ ਕਿਹੜਾ ਜ਼ਿਆਦਾ ਨਹੀਂ ਯੂਜ਼ ਕਰਨਾ ਹੁੰਦਾ। ਮੇਰਾ ਜਦੋਂ ਹੀ ਖਤਮ ਹੋ ਜਾਂਦਾ, ਮੈਂ ਛਾਣ ਕੇ ਤੇ ਇਹਦੇ ਵਿੱਚ ਹੀ ਫਿਰ ਪਾ ਲੈਣੀ ਆ। ਤੇ ਇਹਦੇ ਵਿੱਚ ਆਪਾਂ ਵੇਸਣ ਪਾ ਲੈਣਾ, ਇੱਕ ਚਮਚਾ ਮੰਨ ਲਓ ਤੁਸੀਂ ਵੇਸਣ ਦਾ ਪਾ ਸਕਦੇ ਹੋ। ਤੇ ਨਿੰਬੂ ਪਾ ਲੈਣਾ ਵਿੱਚ ਇਹਦੇ। ਨਿੰਬੂ ਵਿਟਾਮਿਨ ਸੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ, ਸਕਿਨ ਵਾਸਤੇ ਬਹੁਤ ਵਧੀਆ ਹੈ। ਤੇ ਗਲੋ ਆ ਜਾਊਗਾ ਤੁਹਾਡੇ ਫੇਸ ਦੇ ਉੱਪਰ, ਬਹੁਤ ਵਧੀਆ ਗਲੋ ਆਊਗਾ। ਜੋ ਵੀ ਆਪਾਂ ਡਸਟ ਵਗੈਰਾ ਹਨਾ ਫੇਸ ਦੇ ਉੱਪਰ ਆਪਣੇ ਜਮ੍ਹਾਂ ਹੋ ਜਾਂਦੀ ਆ, ਤੇ ਨਿੰਬੂ ਉਹਦਾ ਕੰਮ ਕਰੂਗਾ, ਜੋ ਵੀ ਡਸਟ ਆ ਉਹਨੂੰ ਕੱਢੂਗਾ ਆਪਣੇ ਫੇਸ ਦੇ ਉੱਪਰ। ਜਿਹਨੂੰ ਤਾਂ ਨਿੰਬੂ ਸੂਟ ਕਰਦਾ ਏ ਤਾਂ ਤੁਸੀਂ ਪਾ ਸਕਦੇ ਹੋ, ਇਹ ਇਹਦਾ ਕੋਈ ਨੁਕਸਾਨ ਨਹੀਂਗਾ। ਤੇ ਜੇ ਤੁਹਾਨੂੰ ਨਹੀਂ ਸੂਟ ਕਰਦਾ ਤੇ ਫਿਰ ਤੁਸੀਂ ਗੁਲਾਬ ਜਲ ਪਾ ਲਿਓ। ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਇਦਾਂ ਕਰਕੇ ਰਾਤ ਨੂੰ ਜਦੋਂ ਆਪਣਾ ਕੰਮ ਸਾਰਾ ਖਤਮ ਹੋ ਗਿਆ, ਸੌਣ ਤੋਂ ਪਹਿਲਾਂ ਆਪਣੇ ਪੂਰੇ ਫੇਸ ਦੇ ਉੱਪਰ ਕਿਉਂਕਿ ਸਕਿਨ ਪਤਲੀ ਹੋਣ ਦਾ ਕਾਰਨ ਇਹੀ ਹੁੰਦਾ ਏ, ਜ਼ਿਆਦਾਤਰ ਇਹੀ ਕਾਰਨ ਹੁੰਦਾ ਏ ਕਿ ਆਪਣੀ ਸਕਿਨ ਡਰਾਈ ਹੈ। ਡਰਾਈ ਸਕਿਨ ਵਾਲਿਆਂ ਦੀ ਸਕਿਨ ਬਹੁਤ ਜਲਦੀ ਲੂਜ਼ ਹੋ ਜਾਂਦੀ ਆ ਔਰ ਪਤਲੀ, ਜਿੱਦਾਂ ਆਪਾਂ ਕਹਿਣ ਲੱਗ ਜਾਂਦੇ ਸਕਿਨ ਪਤਲੀ ਹੋ ਗਈ ਹੈ, ਪਤਲੀ ਹੋਣ ਲੱਗ ਜਾਂਦੀ ਹੈ। ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ ਵੀਡੀਓ ਤੇ ਕਿ ਬੇਸਣ, ਮੁਲਤਾਨੀ ਮਿੱਟੀ ਦੀ ਜਗ੍ਹਾ ਤੇ ਆਪਾਂ ਬੇਸਣ ਪਾ ਸਕਦੇ ਹਾਂ। ਆਪਾਂ ਇੱਕ ਦਿਨ ਮੁਲਤਾਨੀ ਮਿੱਟੀ ਵਾਲੀ ਵੀਡੀਓ ਪਾਈ ਸੀ। ਨਹੀਂ ਜੀ, ਆਪਾਂ ਜਿਸ ਤਰੀਕੇ ਦੇ ਨਾਲ ਦੱਸਦੇ ਹਾਂ ਤੁਸੀਂ ਉਸੇ ਤਰੀਕੇ ਦੇ ਨਾਲ ਹੀ ਰੈਮੇਡੀ ਯੂਜ਼ ਕਰਿਆ ਕਰੋ, ਫੇਰ ਹੀ ਤੁਹਾਨੂੰ ਫਾਇਦਾ ਕਰੂਗੀ। ਜਿਹੜੀ ਚੀਜ਼ ਵਿੱਚ ਆਪਾਂ ਬੇਸਣ ਦੱਸਦੇ ਹਾਂ ਉਹ ਤੁਸੀਂ ਬੇਸਣ ਪਾ ਲਿਆ ਕਰੋ। ਜਿਹੜੀ ਚੀਜ਼ ਵਿੱਚ ਆਪਾਂ ਤੁਹਾਨੂੰ ਮੁਲਤਾਨੀ ਮਿੱਟੀ ਦੱਸਿਆ ਏ ਤੇ ਉਹ ਤੁਸੀਂ ਮੁਲਤਾਨੀ ਮਿੱਟੀ ਹੀ ਪਾਇਓ। ਕਾਫੀ ਦਿਨ ਹੋ ਗਏ ਮੈਨੂੰ ਕਮੈਂਟ ਆਇਆ ਸੀਗਾ ਤੇ ਮੈਨੂੰ ਟਾਈਮ ਨਹੀਂ ਮਿਲਿਆ ਤੇ ਉਹ ਮੈਂ ਭੁੱਲ ਜਾਂਦੀ ਜਦੋਂ ਵੀਡੀਓ ਬਣਾਉਣੀ, ਤੇ ਅੱਜ ਮੈਂ ਸੋਚਿਆ ਸਪੈਸ਼ਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀਗਾ, ਇਸ ਕਰਕੇ ਮੈਂ ਕਿਹਾ ਇਸੇ ਵੀਡੀਓ ਦੇ ਵਿੱਚ ਹੀ ਮੈਂ ਬੋਲ ਦੂੰਗੀ ਕਿ ਤੁਸੀਂ ਮੁਲਤਾਨੀ ਮਿੱਟੀ ਦੀ ਜਗ੍ਹਾ ਤੇ ਮੁਲਤਾਨੀ ਮਿੱਟੀ ਹੀ ਪਾਇਓ, ਬੇਸਣ ਨਹੀਂ ਪਾਉਣਾ। ਜਿਹੜੀ 'ਚ ਆਪਾਂ ਬੇਸਣ ਦੱਸਦੇ ਹਾਂ ਉਹਦੇ 'ਚ ਤੁਸੀਂ ਬੇਸਣ ਹੀ ਪਾਇਓ। ਆਪਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਦੇ ਹਾਂ ਰੈਮੇਡੀ, ਪਲੀਜ਼ ਤੁਸੀਂ ਉਸੇ ਤਰੀਕੇ ਦੇ ਨਾਲ ਹੀ ਯੂਜ਼ ਕਰਿਓ ਤੇ ਫੇਰ ਹੀ ਤੁਹਾਨੂੰ ਫਾਇਦਾ ਹੋਊਗਾ। ਤੇ ਇਹਨੂੰ ਆਪਾਂ ਦੋ ਚਾਰ ਮਿੰਟ ਲਗਾ ਕੇ ਆਪਣੇ ਫੇਸ ਦੇ ਉੱਪਰ ਰੱਖ ਸਕਦੇ ਹਾਂ। ਤੁਸੀਂ ਰਿਲੈਕਸ ਹੋ ਕੇ ਬਹਿ ਜਿਓ, ਪੈ ਜਿਓ, ਹਨਾ, ਤੇ ਬਾਅਦ ਵਿੱਚ ਤੁਸੀਂ ਵਾਸ਼ ਕਰ ਲਿਓ ਫੇਸ ਨੂੰ ਤੇ ਫਿਰ ਤੁਸੀਂ ਦੇਖਿਓ ਇੱਕਦਮ ਸੌਫਟ ਹੋ ਜੂਗੀ ਸਕਿਨ ਤੁਹਾਡੀ ਤੇ ਹੌਲੀ ਹੌਲੀ ਟਾਈਟ ਹੋ ਜੂਗੀ। ਤੇ ਜਿਹੜਾ ਤੁਹਾਨੂੰ ਲੱਗਦਾ ਕਿ ਪਤਲਾਪਨ ਹੋ ਗਿਆ ਤੇ ਉਹਦੇ ਨਾਲ ਮੋਇਸਚਰਾਈਜ਼ਰ ਜਿਵੇਂ ਆਪਾਂ ਸਕਿਨ ਨੂੰ ਦਿੰਦੇ ਰਵਾਂਗੇ, ਡੇਲੀ ਮੋਇਸਚਰਾਈਜ਼ ਕਰਦੇ ਰਵਾਂਗੇ, ਤੇ ਉਹਦੇ ਨਾਲ ਤੁਹਾਡੀ ਸਕਿਨ ਆ ਜਿਹੜੀ ਉਹ ਤੁਹਾਨੂੰ ਇਦਾਂ ਲੱਗਣ ਲੱਗ ਜੂ ਕਿ ਤੁਹਾਡੀ ਨਾ ਸਕਿਨ ਆ ਥੋੜੀ ਮਤਲਬ ਥਿੱਕ ਹੋਣ ਲੱਗ ਗਈ, ਮੋਟੀ ਹੋਣ ਲੱਗ ਗਈ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਆਪਾਂ ਦੋ ਤਿੰਨ ਮਿੰਟ ਲਗਾ ਕੇ ਫਿਰ ਤੁਹਾਨੂੰ ਵਾਸ਼ ਕਰਕੇ ਦਿਖਾਉਨੇ ਆ ਤੇ ਫਿਰ ਮਿਲਦੇ ਆ। ਤੇ ਹਾਂਜੀ, ਆਪਾਂ ਵਾਸ਼ ਕਰਿਆ ਆ ਤੇ ਬਹੁਤ ਹੀ ਜ਼ਿਆਦਾ ਸੌਫਟ ਹੋ ਗਈ ਆ ਸਕਿਨ, ਬਹੁਤ ਜ਼ਿਆਦਾ, ਬਹੁਤ ਹੀ ਵਧੀਆ ਹੋ ਗਈ ਆ। ਤੇ ਜਿੰਨਾ ਹੀ ਆਪਾਂ ਇਹਨੂੰ ਮੋਇਸਚਰਾਈਜ਼ ਕਰਾਂਗੇ ਸਕਿਨ ਨੂੰ ਤੇ ਆਪਣੀ ਸਕਿਨ ਉਨੀ ਟਾਈਟ ਹੋਊਗੀ। ਜਿਹੜੀ ਤੁਹਾਨੂੰ ਪਤਲੀ ਸਕਿਨ ਦੀ ਪ੍ਰੋਬਲਮ ਆ ਤੇ ਉਹ ਤੁਹਾਨੂੰ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਊਗਾ। ਤੇ ਤੁਸੀਂ ਪਲੀਜ਼ ਇਹ ਵਾਲੀ ਰੈਮੇਡੀ ਜ਼ਰੂਰ ਯੂਜ਼ ਕਰਿਓ ਤੇ ਕੋਸ਼ਿਸ਼ ਕਰਿਓ ਕਿ ਡੇਲੀ ਯੂਜ਼ ਕਰਦੇ ਰਹੋ। ਤੇ ਸ਼ਾਮ ਨੂੰ ਸੌਣ ਸੌਣ ਟਾਈਮ ਜਦੋਂ ਤੁਸੀਂ ਕੰਮ ਸਾਰਾ ਹੋ ਗਿਆ ਤੁਹਾਡਾ, ਬਸ ਤੁਸੀਂ ਇਹ ਕਿ ਸੌਣਾ ਹੀ ਆ, ਤੇ ਬਹੁਤ ਇੱਕਦਮ ਇਦਾਂ ਹੋ ਜਾਊਗਾ ਕਿ ਆਪਣਾ ਨਾ ਚਿਹਰਾ ਰਿਲੈਕਸ ਜਿਹਾ ਹੋਊਗਾ, ਬਹੁਤ ਵਧੀਆ ਆਪਾਂ ਨੂੰ ਫੀਲ ਹੋਊਗਾ ਕਿ ਰਾਤ ਨੂੰ ਆਪਾਂ ਸੌਵਾਂਗੇ ਤੇ ਰੈਸਟ ਮਿਲੂਗੀ ਤੇ ਬਹੁਤ ਹੀ ਵਧੀਆ। ਤੇ ਸੌਰੀ, ਤੇ ਤੁਸੀਂ ਜ਼ਰੂਰ ਇਹ ਵਾਲੀ ਰੈਮੇਡੀ ਯੂਜ਼ ਕਰਕੇ ਤੇ ਫਿਰ ਆਪਾਂ ਨੂੰ ਦੱਸਿਓ ਕਿ ਇਹਦਾ ਕੀ ਰਿਜ਼ਲਟ ਮਿਲਦਾ ਹੈ ਤੁਹਾਨੂੰ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਆਪਾਂ ਨੂੰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੈ। ਓਕੇ ਜੀ, ਧੰਨਵਾਦ।